ਅੱਜ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨਤਮਸਤਕ ਹੋਏ। ਉਹਨਾਂ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਮੰਗ ਪੱਤਰ ਦੇ ਵਿੱਚ ਮੁੱਖ ਮੰਗਾਂ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਧੜਿਆਂ ਦੀ ਵੰਡ ਤੇ ਗਹਿਰੀ ਚਿੰਤਾ ਜਤਾਈ ਹੈ। ਇਸ ਦੇ ਨਾਲ ਹੀ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਨਗਰ ਕੀਰਤਨ ਅਤੇ ਸਰਾਵਾਂ ਦੇ ਪ੍ਰਬੰਧਾਂ ਬਾਰੇ ਵੀ ਇਸ ਦੇ ਵਿੱਚ ਮੰਗ ਪੱਤਰ 'ਚ ਉਹਨਾਂ ਦੇ ਵੱਲੋਂ ਮੰਗਾਂ ਰੱਖੀਆਂ ਗਈਆਂ। ਹੋਰ ਕੀ ਕੀ ਮੰਗਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ ਰੱਖੀਆਂ, ਉਹ ਤੁਸੀਂ ਉਹਨਾਂ ਤੋਂ ਹੀ ਸੁਣ ਲਓ। Bureau report.
ਚਾਹੀਦੀ ਹੈ। ਮੈਂ ਤੇ ਕਹਿੰਦਾ ਪਿਛਲੇ ਅਕਾਲੀ ਦਲ ਟੁੱਟਣੇ ਚਾਹੀਦੇ ਨੇ ਤੇ ਹਰ ਰੋਜ਼ ਨਵਾਂ ਅਕਾਲੀ ਦਲ ਪੰਜਾਬ ਵਿੱਚ ਖੜਾ ਹੋ ਰਿਹਾ ਹੈ। ਇਸ ਕਰਕੇ ਸਾਰੀ ਦੁਨੀਆ ਦੇ ਸਿੱਖ ਚਿੰਤਿਤ ਨੇ, ਕੋਈ ਅੱਗੇ ਆਵੇ ਜਾਂ ਨਾ ਆਵੇ, ਪਰ ਮੈਂ ਤੇ ਸਾਡੀ ਹਰਿਆਣਾ ਕਮੇਟੀ ਇਹ ਜ਼ਰੂਰ ਮਹਿਸੂਸ ਕਰਦੀ ਹੈ, ਅਸਾਂ ਮਤਾ ਵੀ ਪਾਸ ਕੀਤਾ ਹੈ ਕਿ ਜਾ ਕੇ ਬੇਨਤੀ ਕਰੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਪੰਜੇ ਤਖਤਾਂ ਨੂੰ। ਲੈਟਰ ਵੀ ਲਿਖ ਦਿੱਤੇ ਨੇ। ਇੱਥੇ ਅਕਾਲ ਤਖਤ ਖੁਦ ਲੈਟਰ ਅਸੀਂ ਦੇਣ ਆਏ ਹਾਂ, ਬੇਨਤੀ ਪੱਤਰ ਲੈ ਕੇ ਆਏ ਹਾਂ, ਤਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਪਣੇ ਪੰਜਾਂ ਸਿੰਘ ਸਾਹਿਬਾਨਾਂ ਨੂੰ ਇੱਥੇ ਬੁਲਾ ਕੇ ਤੇ ਕੋਈ ਸਖਤ ਨਿਰਦੇਸ਼ ਜਾਰੀ ਕਰਨ। ਤੇ ਮੈਂ ਤੇ ਇਸ ਗੱਲ ਦਾ ਹਾਮੀ ਹਾਂ, ਅਕਾਲੀ ਦਲ ਇੱਕ ਹੋਣਾ ਚਾਹੀਦਾ, ਇੱਕ ਝੰਡਾ ਹੋਣਾ ਚਾਹੀਦਾ, ਇੱਕ ਨਿਸ਼ਾਨ ਹੋਣਾ ਚਾਹੀਦਾ, ਦੂਜਾ ਕੋਈ ਨਹੀਂ ਹੋਣਾ ਚਾਹੀਦਾ। ਜਿਹੜਾ ਨਹੀਂ ਮੰਨਦਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਫੈਸਲਾ ਲੈਂਦੇ ਨੇ, ਉਹ ਫਿਰ ਫੈਸਲਾ ਉਹਨਾਂ ਨੂੰ ਲੈਣ ਵਾਸਤੇ ਹਿੰਮਤ ਵਿਖਾਣੀ ਪਏਗੀ, ਦ੍ਰਿੜਤਾ ਨਾਲ ਫੈਸਲਾ ਲੈਣਾ ਪਏਗਾ।
ਠੀਕ ਹੈ।
ਮੈਂ ਕੰਟਰੋਵਰਸੀ ਪੈਂਦਾ ਹੀ ਨਹੀਂ ਜੀ। ਮੈਂ ਤੁਹਾਨੂੰ ਕਿਹਾ ਹੈ, ਇੱਕ ਨਿਸ਼ਾਨ ਹੋਵੇ, ਇੱਕ ਖਾਲਸਾ ਪੰਥ ਹੋਵੇ, ਇੱਕ ਅਕਾਲੀ ਦਲ ਹੋਵੇ। ਮੈਂ ਤੇ ਇਹਨਾਂ ਦੇ ਵੀ ਵਿਰੋਧ ਹਾਂ ਕਿ ਆਪਾਂ 350 ਸਾਲਾ ਮਨਾ ਰਹੇ ਹਾਂ, ਕੋਈ ਇਧਰੋਂ ਨਗਰ ਕੀਰਤਨ ਕੱਢ ਰਿਹਾ, ਕੋਈ ਇਧਰੋਂ ਨਗਰ ਕੀਰਤਨ ਕੱਢ ਰਿਹਾ, ਕੋਈ ਸੰਸਥਾ ਕੱਢ ਰਹੀ ਹੈ। ਅਕਾਲ ਤਖਤ ਤੋਂ ਪ੍ਰਵਾਨਿਤ ਇੱਕੋ ਨਗਰ ਕੀਰਤਨ ਨਿਕਲਣਾ ਚਾਹੀਦਾ ਸਾਰੇ ਹਿੰਦੁਸਤਾਨ ਦੇ ਵਿੱਚ 350 ਸਾਲਾਂ ਨੂੰ ਲੈ ਕੇ। ਤੇ ਸਾਰਾ ਅੱਗੇ ਅਕਾਲ ਤਖਤ ਸਾਹਿਬ, ਸਾਡੀ ਅਧਿਅਕਸ਼ਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਨ, ਸਾਡੀ ਜਿਹੜੀ ਅੱਗੇ ਉਹਨਾਂ ਦੇ ਮਗਰ ਪੰਜੇ ਤਖਤਾਂ ਦੇ ਜਥੇਦਾਰ ਹੋਣ ਤੇ ਸਾਰੀ ਕੌਮ ਇੱਕੋ ਝੰਡੇ ਥੱਲੇ ਨਗਰ ਕੀਰਤਨ ਕਰਨੇ ਚਾਹੀਦੇ ਨੇ। ਮੈਂ ਇਹਨਾਂ ਦੇ ਵੀ ਹੱਕ 'ਚ ਨਹੀਂ, ਤਾਂ ਕਿ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਮੈਸੇਜ ਆਏ ਕਿ ਨਗਰ ਕੀਰਤਨ ਸ਼ਹੀਦੀ ਗੁਰਪੁਰਬ ਜੋ ਮਨਾਇਆ ਜਾ ਰਿਹਾ ਹੈ, ਸਿੱਖ ਕੌਮ ਇਹਦੇ ਵਾਸਤੇ ਇਕੱਠੀ ਹੋ ਗਈ ਹੈ। ਮੈਂ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰਨਾ ਹਾਂ ਕਿ ਅਕਾਲੀ ਦਲ ਵਾਲਿਓ, ਛੱਡ ਦਿਓ ਕੁਰਸੀਆਂ, ਕੋਈ ਨਹੀਂ ਸਾਰੀ ਉਮਰ ਤੁਸਾਂ ਬਹਿ ਕੇ ਰਹਿਣਾ। ਤੇ ਕੀ ਜਵਾਬ ਹੋਵੇਗਾ ਤੁਹਾਡਾ?